ਸਤਿ ਸ਼੍ਰੀ ਅਕਾਲ ਜੀ। ਇਹ ਵਾਲਾ Suit ਜਾਰਜਟ ਤੇ ਰਹੇਗਾ। ਸ਼ਰਟ ਦੇ ਘੇਰੇ ਤੇ ਤੇ ਨੈਕ ਤੇ, ਸਲੀਵਸ, ਬਾਟਮ ਤੇ ਵਰਕ ਰਹੇਗਾ। ਨੈਟ ਦਾ ਇਹਨਾਂ ਨਾਲ ਸੀਕੁਐਂਸ ਵਰਕ ਵਾਲਾ ਜਿਹੜਾ ਦੁਪੱਟਾ ਰਹੇਗਾ। ਇਹ ਵਾਲਾ Suit ਹੈ ਜਿਹੜਾ crepe ਤੇ ਰਹੇਗਾ। ਇਹਨਾਂ ਉੱਤੇ ਵਰਕ ਰਹੇਗਾ। ਬਾਟਮ ਤੇ ਸਲੀਵਸ ਤੇ ਵਰਕ ਰਹੇਗਾ, ਸ਼ਰਟ ਤੇ ਵਰਕ ਰਹੇਗਾ। ਦੁਪੱਟਾ ਇਹਨਾਂ ਨਾਲ ਚਨੌਨ ਦਾ ਰਹੇਗਾ ਤੇ ਫੋਰ ਸਾਈਡ ਹੈ ਜਿਹੜੀ ਲੈਸ ਰਹੇਗੀ। ਇਹ ਵਾਲਾ Suit ਵੀ ਹੈ ਜਿਹੜਾ crepe ਤੇ ਰਹੇਗਾ। ਇਹਨਾਂ ਨਾਲ ਚਨੌਨ ਦਾ ਦੁਪੱਟਾ ਜਿਹੜਾ ਵਰਕ ਵਾਲਾ ਰਹੇਗਾ। ਇਹ ਵਾਲਾ Suit ਵੀ crepe ਤੇ ਰਹੇਗਾ। ਇਹਨਾਂ ਨਾਲ ਦੁਪੱਟਾ ਹੈ ਜਿਹੜਾ ਚਨੌਨ ਦਾ ਰਹੇਗਾ। ਇਹ ਵਾਲਾ Suit ਹੈ ਜਿਹੜਾ organza ਤੇ ਰਹੇਗਾ। ਇਹਨਾਂ ਨਾਲ ਦੁਪੱਟਾ ਵੀ ਜਿਹੜਾ ਲਾਈਨਿੰਗ organza ਦਾ ਰਹੇਗਾ। ਇਹਨਾਂ ਨਾਲ ਬਾਟਮ ਹੈ ਜਿਹੜੀ ਮਸਲੀਨ ਦੀ ਤਿੰਨ ਮੀਟਰ ਰਹੇਗੀ। ਸ਼ਰਟ organza ਦੀ ਵਰਕ ਵਾਲੀ ਰਹੇਗੀ ਤੇ ਟੈਬੀ ਸਿਲਕ ਦੀ ਬਾਟਮ, ਸ਼ਿਫੋਨ ਦਾ ਦੁਪੱਟਾ ਰਹੇਗਾ। ਸ਼ਰਟ ਹੈ ਵਿਸਕੋਸ organza ਤੇ ਰਹੇਗੀ ਤੇ ਟੈਬੀ ਸਿਲਕ ਦੀ ਬਾਟਮ ਤਿੰਨ ਮੀਟਰ ਤੇ ਦੁਪੱਟਾ ਜਿਹੜਾ ਚਨੌਨ ਦਾ ਰਹੇਗਾ। ਗਲਾਸ ਸ਼ਿਮਰ ਦੀ ਸ਼ਰਟ ਰਹੇਗੀ, ਟੈਬੀ ਸਿਲਕ ਦੀ ਤਿੰਨ ਮੀਟਰ ਬਾਟਮ ਰਹੇਗੀ ਤੇ ਵਿਸਕੋਸ organza ਦਾ ਦੁਪੱਟਾ ਰਹੇਗਾ। ਸ਼ਰਟ ਤੇ ਪਰਲ ਵਰਕ, ਹੈਂਡ ਵਰਕ ਰਹੇਗਾ। ਇਹ ਵਾਲੇ Suit ਕਰਸ਼ ਸਿਲਕ ਤੇ ਰਹਿਣਗੇ। ਸ਼ਰਟ ਦੇ ਫਰੰਟ ਸਾਈਡ ਘੇਰੇ ਤੇ ਤੇ ਸਲੀਵ ਤੇ ਜਿਹੜਾ ਵਰਕ ਰਹੇਗਾ। ਦੁਪੱਟਾ ਚਨੌਨ ਦਾ ਵਰਕ ਵਾਲਾ ਰਹੇਗਾ। ਇਹ ਵਾਲਾ Suit ਹੈ ਜਿਹੜਾ ਨੈਚੁਰਲ crepe ਤੇ ਰਹੇਗਾ। ਇਹਨਾਂ ਤੇ hand work with mirror work ਰਹੇਗਾ। ਦੁਪੱਟਾ ਇਹਨਾਂ ਨਾਲ ਚਨੌਨ ਦਾ ਤੇ ਉੱਤੇ ਵਰਕ ਰਹੇਗਾ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.